ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਭਲਾ ਕਰਦੇ ਕਰਦੇ ਇੱਕ ਦਿਨ ਉਸ ਪਿੰਡ ਵਿੱਚ ਜਾ ਪਹੁੰਚੇ ਜਿੱਥੋਂ ਦੇ ਲੋਕ ਬਹੁਤ ਹੀ ਜ਼ਾਲਮ ਸਨ। ਉਹ ਭਲਾ ਕਰਨ ਤਾਂ ਜਾਣਦੇ ਹੀ ਨਹੀਂ ਸਨ ਅਤੇ ਨਾ ਹੀ ਕੋਈ ਦਾਨ ਪੁੰਨ ਕਰਦੇ ਸਨ। ਇਸ ਦੇ ਉਲਟ ਜੇਕਰ ਕੋਈ ਦਾਨ ਪੁੰਨ ਮੰਗਣ ਆ ਵੀ ਜਾਂਦਾ ਸੀ ਤਾਂ ਉਸ ਨੂੰ ਬਹੁਤ ਬੁਰਾ ਭਲਾ ਬੋਲਦੇ ਸਨ ਅਤੇ ਉਸ ਨੂੰ ਉੱਥੋਂ ਭਜਾ ਦਿੰਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਵਿੱਚੋਂ ਲੰਘ ਰਹੇ ਸਨ ਤਾਂ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ ਅਤੇ ਮੇਰਾ ਖਾਣਾ ਖਾਣ ਦਾ ਟਾਈਮ ਵੀ ਹੋ ਗਿਆ ਹੈ। ਆਪ ਜੀ ਇੱਥੇ ਬੈਠੋ ਅਤੇ ਮੈਂ ਪਿੰਡ ਦੇ ਅੰਦਰ ਜਾ ਕੇ ਭੋਜਨ ਛਕ ਕੇ ਆਉਂਦਾ ਹਾਂ ਅਤੇ ਆਪ ਜੀ ਵਾਸਤੇ ਵੀ ਲੈ ਕੇ ਆਉਂਦਾ ਹਾਂ। ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਭਾਈ ਮਰਦਾਨੇ, ਜੇਕਰ ਤੁਹਾਨੂੰ ਇੰਨੀ ਹੀ ਭੁੱਖ ਲੱਗੀ ਹੋਈ ਹੈ ਤਾਂ ਥੋੜ੍ਹਾ ਜਿਹਾ ਟਾਈਮ ਹੋਰ ਰੁਕ ਜਾਓ। ਥੋੜ੍ਹੇ ਟਾਈਮ ਵਿੱਚ ਆਪਾਂ ਅਗਲੇ ਪਿੰਡ ਪਹੁੰਚ ਜਾਵਾਂਗੇ ਤੇ ਉੱਥੇ ਜਾ ਕੇ ਤੁਸੀਂ ਭੋਜਨ ਛਕ ਲੈਣਾ। ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨੇ ਨੂੰ ਗੁੱਸਾ ਆ ਜਾਂਦਾ ਹੈ ਅਤੇ ਖਿੱਝ ਕੇ ਬੋਲਦਾ ਹੈ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ ਤੇ ਆਪ ਮੈਨੂੰ ਥੋੜ੍ਹਾ ਟਾਈਮ ਹੋਰ ਰੁਕਣ ਲਈ ਕਹਿ ਰਹੇ ਹੋ। ਜਦੋਂ ਤੱਕ ਮੈਂ ਇਸ ਪਿੰਡ ਅੰਦਰ ਜਾ ਕੇ ਭੋਜਨ ਛਕ ਨਹੀਂ ਲੈਂਦਾ, ਉਦੋਂ ਤੱਕ ਮੈਂ ਅੱਗੇ ਨਹੀਂ ਜਾਵਾਂਗਾ। ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਜੇਕਰ ਤੂੰ ਬੱਚਿਆਂ ਵਾਲੀ ਜਿੱਦ ਫੜ ਹੀ ਲਈ ਹੈ ਕਿ ਮੈਂ ਭੋਜਨ ਛਕਣ ਤੋਂ ਬਿਨਾਂ ਅੱਗੇ ਨਹੀਂ ਜਾਵਾਂਗਾ, ਤਾਂ ਜਾ ਤੂੰ ਆਪਣੇ ਦਿਲ ਦੀ ਪੁਗਾ ਲੈ ਅਤੇ ਪਿੰਡ ਦੇ ਅੰਦਰ ਜਾ ਕੇ ਭੋਜਨ ਛਕ ਲੈ। ਗੁਰੂ ਜੀ ਇਹ ਵਚਨ ਕਹਿ ਕੇ ਉੱਥੇ ਡੇਰਾ ਲਾ ਲੈਂਦੇ ਹਨ ਅਤੇ ਭਾਈ ਮਰਦਾਨਾ ਪਿੰਡ ਦੇ ਅੰਦਰ ਚਲਾ ਜਾਂਦਾ ਹੈ। ਜਦੋਂ ਉੱਥੇ ਘਰ ਅੰਦਰ ਜਾ ਕੇ ਖਾਣੇ ਦੀ ਫਰਿਆਦ ਕਰਦਾ ਹੈ ਤਾਂ ਉੱਥੋਂ ਦੇ ਲੋਕ ਭਾਈ ਮਰਦਾਨੇ ਨੂੰ ਬਹੁਤ ਬੁਰਾ ਭਲਾ ਕਹਿੰਦੇ ਹਨ, ਜਿਵੇਂ ਭਾਈ ਮਰਦਾਨਾ ਬਹੁਤ ਵੱਡਾ ਜ਼ੁਲਮ ਕਰਕੇ ਆਇਆ ਹੋਵੇ। ਲੋਕ ਉਸ ਨੂੰ ਬਹੁਤ ਗਾਲਾਂ ਕੱਢਦੇ ਹਨ ਅਤੇ ਭਾਈ ਮਰਦਾਨੇ ਦਾ ਬਹੁਤ ਅਪਮਾਨ ਕਰਦੇ ਹਨ ਤੇ ਉੱਥੋਂ ਭਜਾ ਦਿੰਦੇ ਹਨ। ਭਾਈ ਮਰਦਾਨੇ ਤੋਂ ਇਹ ਅਪਮਾਨ ਸਹਿਣ ਨਹੀਂ ਹੁੰਦਾ ਤੇ ਭਾਈ ਮਰਦਾਨਾ ਉੱਥੋਂ ਆ ਜਾਂਦਾ ਹੈ ਤੇ ਗੁਰੂ ਜੀ ਨੂੰ ਆ ਕੇ ਕਹਿੰਦਾ ਹੈ ਕਿ ਹੇ ਗੁਰੂ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਤੁਹਾਡੀ ਗੱਲ ਨਹੀਂ ਮੰਨੀ। ਇਸ ਪਿੰਡ ਦੇ ਲੋਕ ਬਹੁਤ ਹੀ ਜ਼ਾਲਮ ਹਨ। ਰੋਟੀ ਦੇਣ ਦੀ ਤਾਂ ਦੂਰ ਦੀ ਗੱਲ, ਮੈਨੂੰ ਬਹੁਤ ਬੁਰਾ ਭਲਾ ਬੋਲੇ ਅਤੇ ਮੇਰਾ ਬਹੁਤ ਅਪਮਾਨ ਕੀਤਾ ਅਤੇ ਮੈਨੂੰ ਉੱਥੋਂ ਭਜਾ ਦਿੱਤਾ। ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਭਾਈ ਮਰਦਾਨਿਆ, ਗੁੱਸਾ ਨਾ ਕਰ, ਆਪਾਂ ਕਿਹੜਾ ਇੱਥੇ ਸਦਾ ਲਈ ਰਹਿਣਾ ਹੈ। ਪ੍ਰਮਾਤਮਾ ਕਰੇ ਇਹ ਪਿੰਡ ਸਦਾ ਲਈ ਇੱਥੇ ਹੀ ਵਸਦਾ ਰਹੇ। ਇਹ ਬਚਨ ਕਹਿ ਕੇ ਸਤਿਗੁਰੂ ਜੀ ਅੱਗੇ ਸਫ਼ਰ ਸ਼ੁਰੂ ਕਰ ਦਿੰਦੇ ਹਨ ਤੇ ਅਗਲੇ ਪਿੰਡ ਪਹੁੰਚ ਕੇ ਉੱਥੇ ਡੇਰੇ ਲਾ ਲੈਂਦੇ ਹਨ। ਗੁਰੂ ਜੀ ਉੱਥੇ ਬੈਠ ਕੇ ਕੀਰਤਨ ਸ਼ੁਰੂ ਕਰ ਦਿੰਦੇ ਹਨ। ਜਿਵੇਂ ਜਿਵੇਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਬਾਹਰ ਗੁਰੂ ਜੀ ਆਏ ਹੋਏ ਹਨ, ਉਵੇਂ ਉਵੇਂ ਲੋਕ ਦੌੜ ਕੇ ਗੁਰੂ ਜੀ ਕੋਲ ਆ ਜਾਂਦੇ ਹਨ ਅਤੇ ਸਤਿਗੁਰੂ ਜੀ ਪਾਸ ਬੈਠ ਕੇ ਬੜੇ ਆਨੰਦ ਨਾਲ ਕੀਰਤਨ ਸੁਣਦੇ ਹਨ। ਤੇ ਜਦੋਂ ਕੀਰਤਨ ਸਮਾਪਤ ਹੋ ਜਾਂਦਾ ਹੈ ਤਾਂ ਪਿੰਡ ਦੇ ਲੋਕ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਹਨ ਕਿ ਆਪ ਜੀ ਸਾਡੇ ਪਿੰਡ ਦੇ ਅੰਦਰ ਚੱਲੋ। ਗੁਰੂ ਜੀ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਉਹਨਾਂ ਦੇ ਨਾਲ ਉਹਨਾਂ ਦੇ ਪਿੰਡ ਦੇ ਅੰਦਰ ਚਲੇ ਜਾਂਦੇ ਹਨ ਤੇ ਉੱਥੋਂ ਦੇ ਲੋਕ ਸਤਿਗੁਰੂ ਜੀ ਦਾ ਬਹੁਤ ਹੀ ਆਦਰ ਕਰਦੇ ਹਨ ਅਤੇ ਬੜੇ ਪ੍ਰੇਮ ਭਾਵ ਨਾਲ ਅਨੇਕ ਪ੍ਰਕਾਰ ਦਾ ਭੋਜਨ ਤਿਆਰ ਕਰਵਾਉਂਦੇ ਹਨ। ਸਭ ਤੋਂ ਪਹਿਲਾਂ ਸਤਿਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਭੋਜਨ ਛਕਾਉਂਦੇ ਹਨ ਅਤੇ ਪਿੰਡ ਦੇ ਲੋਕ ਬਹੁਤ ਖੁਸ਼ ਹੁੰਦੇ ਹਨ ਕਿ ਗੁਰੂ ਜੀ ਨੇ ਸਾਡੇ ਦੁਆਰਾ ਤਿਆਰ ਕੀਤਾ ਹੋਇਆ ਭੋਜਨ ਛਕਿਆ ਹੈ। ਜਦੋਂ ਗੁਰੂ ਜੀ ਪ੍ਰਸ਼ਾਦਾ ਛਕ ਕੇ ਆਪਣਾ ਸਫ਼ਰ ਸ਼ੁਰੂ ਕਰਨ ਲੱਗਦੇ ਹਨ ਤਾਂ ਪਿੰਡ ਦੇ ਲੋਕ ਗੁਰੂ ਜੀ ਨੂੰ ਬੇਨਤੀ ਕਰਦੇ ਹਨ ਕਿ ਹੇ ਗੁਰੂ ਜੀ, ਅੱਜ ਦੀ ਰਾਤ ਤੁਸੀਂ ਇੱਥੇ ਹੀ ਠਹਿਰ ਜਾਵੋ। ਆਪ ਜੀ ਦੇ ਰਹਿਣ ਨਾਲ ਇਸ ਪਿੰਡ ਦੇ ਭਾਗ ਜਾਗ ਜਾਣਗੇ। ਗੁਰੂ ਜੀ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਉੱਥੇ ਹੀ ਰੁਕ ਜਾਂਦੇ ਹਨ। ਉਸ ਪਿੰਡ ਦੇ ਲੋਕ ਬੜੇ ਹੀ ਤਨ ਮਨ ਨਾਲ ਗੁਰੂ ਜੀ ਦੀ ਸੇਵਾ ਕਰਦੇ ਹਨ। ਗੁਰੂ ਜੀ ਅਤੇ ਭਾਈ ਮਰਦਾਨਾ ਜੀ ਉਹਨਾਂ ਦੀ ਸੇਵਾ ਤੋਂ ਬਹੁਤ ਖੁਸ਼ ਹੁੰਦੇ ਹਨ। ਗੁਰੂ ਜੀ ਅਤੇ ਭਾਈ ਮਰਦਾਨਾ ਜੀ ਜਦੋਂ ਰਾਤ ਕੱਟ ਕੇ ਅਗਲੇ ਦਿਨ ਅੰਮ੍ਰਿਤ ਵੇਲੇ ਅੱਗੇ ਨੂੰ ਸਫ਼ਰ ਸ਼ੁਰੂ ਕਰ ਦਿੰਦੇ ਹਨ। ਪਿੰਡ ਦੇ ਬਾਹਰ ਆ ਕੇ ਗੁਰੂ ਜੀ ਪਿੰਡ ਵੱਲ ਮੂੰਹ ਕਰਕੇ ਕਹਿੰਦੇ ਹਨ ਕਿ ਇਹ ਸਾਰਾ ਪਿੰਡ ਉੱਜੜ ਜਾਵੇ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮਰਦਾਨਾ ਬਹੁਤ ਹੈਰਾਨ ਹੁੰਦਾ ਹੈ ਤੇ ਕਹਿੰਦਾ ਹੈ ਕਿ ਹੇ ਗੁਰੂ ਜੀ, ਮੈਨੂੰ ਆਪ ਜੀ ਦੀ ਲੀਲਾ ਸਮਝ ਨਹੀਂ ਆਈ। ਪਿਛਲੇ ਪਿੰਡ ਦੇ ਲੋਕਾਂ ਨੇ ਸਾਡਾ ਬਹੁਤ ਅਪਮਾਨ ਕੀਤਾ ਸੀ ਅਤੇ ਭੋਜਨ ਵੀ ਨਹੀਂ ਛਕਾਇਆ ਸੀ। ਉਹਨਾਂ ਨੂੰ ਤੁਸੀਂ ਬਸਦੇ ਰਹਿਣ ਵਾਸਤੇ ਕਿਹਾ ਸੀ ਤੇ ਇਸ ਪਿੰਡ ਦੇ ਲੋਕਾਂ ਨੇ ਸਾਡੀ ਬਹੁਤ ਸੇਵਾ ਕੀਤੀ, ਸਾਨੂੰ ਕਈ ਪ੍ਰਕਾਰ ਦਾ ਭੋਜਨ ਛਕਾਇਆ ਤੇ ਸਾਨੂੰ ਬੜੇ ਪ੍ਰੇਮ ਭਾਵ ਨਾਲ ਇੱਕ ਰਾਤ ਰੁਕਣ ਵਾਸਤੇ ਕਿਹਾ। ਸਾਡੀ ਇਹਨਾਂ ਪਿੰਡ ਦੇ ਲੋਕਾਂ ਨੇ ਬਹੁਤ ਇੱਜ਼ਤ ਕੀਤੀ ਤੇ ਇਸ ਪਿੰਡ ਦੇ ਲੋਕਾਂ ਨੂੰ ਤੁਸੀਂ ਉੱਜੜ ਜਾਣ ਵਾਸਤੇ ਕਹਿ ਰਹੇ ਹੋ।
ਭਾਈ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਅਤੇ ਕਿਹਾ ਕਿ ਹੇ ਮਰਦਾਨੇ, ਤੇ ਜਿਹੜੀ ਗੰਦਗੀ ਹੁੰਦੀ ਹੈ ਉਹ ਇੱਕ ਥਾਂ ਤੇ ਹੀ ਪਈ ਠੀਕ ਰਹਿੰਦੀ ਹੈ, ਕਿਉਂਕਿ ਜੇਕਰ ਉਹ ਗੰਦਗੀ ਫੈਲ ਜਾਵੇ ਤਾਂ ਥਾਂ ਥਾਂ ਤੇ ਬਦਬੂ ਫੈਲ ਜਾਂਦੀ ਹੈ। ਇਸ ਦੇ ਉਲਟ ਜੇਕਰ ਭਲੇ ਲੋਕ ਕਿਤੇ ਹੋਰ ਜਾ ਕੇ ਵੱਸਦੇ ਹਨ ਤਾਂ ਉਹ ਉੱਥੇ ਜਾ ਕੇ ਉਹੀ ਗਿਆਨ ਵੰਡਦੇ ਹਨ ਜਿਹੜਾ ਉਹਨਾਂ ਦੇ ਮਨ ਵਿੱਚ ਹੁੰਦਾ ਹੈ। ਭਾਵ ਕਿ ਬੁਰੇ ਲੋਕਾਂ ਦਾ ਅੰਦਰ ਨਿੰਦਾ ਚੁਗਲੀ ਨਾਲ ਭਰਿਆ ਹੁੰਦਾ ਹੈ ਅਤੇ ਭਲੇ ਲੋਕਾਂ ਦੇ ਮਨ ਅੰਦਰ ਅਛਾਈ ਤੇ ਭਲਾਈ ਹੁੰਦੀ ਹੈ, ਜੋ ਉਹੀ ਗਿਆਨ ਉੱਥੇ ਜਾ ਕੇ ਵੰਡਦੇ ਹਨ। ਤੇ ਜਦੋਂ ਭਾਈ ਮਰਦਾਨੇ ਨੂੰ ਗੁਰੂ ਜੀ ਦੇ ਇਸ ਉਲਟ ਵਚਨ ਦੀ ਸਮਝ ਆ ਜਾਂਦੀ ਹੈ ਤਾਂ ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦਾ ਗੁਰੂ ਜੀ ਦੇ ਪਿੱਛੇ ਪਿੱਛੇ ਅਗਲਾ ਸਫ਼ਰ ਸ਼ੁਰੂ ਕਰ ਦਿੰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।